ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੌ ਸਾਖੀ ਵਿੱਚ ਲਿਖੇ ਬਚਨ ਅੱਜ ਪੂਰੇ ਹੋ ਰਹੇ ਹਨ। ਜਲਦ ਹੀ ਪੂਰੀ ਦੁਨੀਆ ਤੇ ਖਾਲਸੇ ਦਾ ਰਾਜ ਆਉਣ ਵਾਲਾ। ਦੋਸਤੋ, ਪਿਛਲੇ ਦਿਨੀ ਜਦੋਂ ਭਾਰਤ ਪਾਕਿਸਤਾਨ ਵਿਚਾਲੇ ਤਕਰਾਰ ਵਧੀ ਤਾਂ ਜੰਗ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਸਨ। ਉਸ ਵਕਤ ਸੋਸ਼ਲ ਮੀਡੀਆ ਉੱਤੇ ਸੌ ਸਾਖੀ ਬਾਰੇ ਵਿਚਾਰ ਚਰਚਾਵਾਂ ਹੋਣ ਲੱਗੀਆਂ ਕਿ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੌ ਸਾਖੀ ਵਿੱਚ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਕਿ ਭਾਰਤ ਪਾਕਿਸਤਾਨ ਦਾ ਪਹਿਲਾਂ ਜੰਗ ਲੱਗੇਗਾ, ਫਿਰ ਰੂਸ ਅਤੇ ਚੀਨ ਭਾਰਤ ਤੇ ਹਮਲਾ ਕਰਨਗੇ, ਜਿਸ ਵਿੱਚ ਪਾਕਿਸਤਾਨ ਦਾ ਨਾਮੋ ਨਿਸ਼ਾਨ ਦੁਨੀਆ ਤੋਂ ਮਿਟ ਜਾਵੇਗਾ ਤੇ ਅਖੀਰ ਫਿਰ ਪੂਰੀ ਦੁਨੀਆ ਉੱਤੇ ਖਾਲਸੇ ਦਾ ਰਾਜ ਆਉਣ ਵਾਲਾ ਏ। ਇਹਨਾਂ ਕਹਾਣੀਆਂ ਨੂੰ ਸਾਡੇ ਲੋਕ ਬਿਨਾਂ ਕੋਈ ਇਤਿਹਾਸਕ ਪ੍ਰਮਾਣਿਕਤਾ ਦੇਖੇ ਧੜਾ ਧੜ ਸੌ ਸਾਖੀ ਨਾਲ ਸੰਬੰਧਿਤ ਦੱਸ ਕੇ ਸ਼ੇਅਰ ਕਰ ਰਹੇ ਹਨ ਕਿ ਜੀ ਦੁਨੀਆ ਤੇ ਜਲਦ ਤੋਂ ਜਲਦ ਛਿਆਨਵੇਂ ਕਰੋੜੀ ਖਾਲਸੇ ਦਾ ਰਾਜ ਆਉਣ ਵਾਲਾ ਏ। ਪਰ ਸੌ ਸਾਖੀ ਦੀ ਅਸਲੀਅਤ ਕੀ ਹੈ? ਕੀ ਇਹ ਸੱਚਮੁੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਲਿਖੀ ਗਈ ਸੀ? ਕੀ ਜੋ ਜੋ ਪਹਿਲਾਂ ਸੌ ਸਾਖੀ ਵਿੱਚ ਲਿਖਿਆ ਗਿਆ ਉਹ ਬਿਲਕੁਲ ਸੱਚ ਨਿਕਲਿਆ? ਕੀ ਅੰਗਰੇਜ਼ ਵੀ ਸੌ ਸਾਖੀ ਤੋਂ ਡਰ ਗਏ ਸਨ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਅੱਜ ਸਾਂਝੇ ਕਰਾਂਗੇ ਤੇ ਸੌ ਸਾਖੀ ਦਾ ਅਸਲੀ ਸੱਚ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਿੱਖ ਧਰਮ ਵਿੱਚ ਸਾਖੀ ਦਾ ਬਹੁਤ ਵੱਡਾ ਮਹੱਤਵ ਹੈ। ਸਾਖੀ ਦਾ ਅਰਥ ਹੁੰਦਾ ਹੈ ਸਾਖੀ ਹੋਣਾ ਜਾਂ ਗਵਾਹੀ ਦੇਣਾ। ਸਿੱਖ ਗੁਰੂ ਸਾਹਿਬਾਨਾਂ ਦੇ ਜੀਵਨ ਕਾਲ ਅਤੇ ਇਤਿਹਾਸਕ ਘਟਨਾਵਾਂ ਬਾਰੇ ਕੀਤੇ ਜ਼ਿਕਰ ਨੂੰ ਵੀ ਸਾਖੀਆਂ ਕਿਹਾ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਬਹੁਤ ਸਾਰੀਆਂ ਜੀਵਨ ਸਾਖੀਆਂ ਸਾਨੂੰ ਅੱਜ ਪੜ੍ਹਨ ਵਾਸਤੇ ਮਿਲਦੀਆਂ ਹਨ। ਇਸੇ ਤਰ੍ਹਾਂ ਸੌ ਸਾਖੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਸੰਬੰਧਿਤ ਦੱਸਿਆ ਜਾਂਦਾ ਹੈ ਕਿ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਭਵਿੱਖਤ ਬਚਨ ਹਨ। ਸੌ ਸਾਖੀ ਤੋਂ ਭਾਵ ਸੌ ਸਾਖੀਆਂ ਦਾ ਇੱਕ ਸੰਗ੍ਰਹਿ, ਪਰ ਇਸ ਸੌ ਸਾਖੀ ਬਾਰੇ ਲੰਮੇ ਸਮੇਂ ਤੋਂ ਸਿੱਖ ਪੰਥ ਵਿੱਚ ਮਤਭੇਦ ਪਾਏ ਜਾਂਦੇ ਹਨ। ਸੌ ਸਾਖੀ ਬਾਰੇ ਸਿੱਖ ਪੰਥ ਦੇ ਵਿਦਵਾਨਾਂ ਦੇ ਵੱਖੋ ਵੱਖਰੇ ਵਿਚਾਰ ਹਨ। ਸਿੱਖ ਕੌਮ ਦੇ ਵਿਦਵਾਨ ਭਾਈ ਵੀਰ ਸਿੰਘ ਜੀ ਸੌ ਸਾਖੀ ਬਾਰੇ ਆਪਣੇ ਵਿਚਾਰ ਲਿਖਦੇ ਹਨ ਕਿ ਇਸ ਪੋਥੀ ਦੀ ਮੁਤੱਲਿਆ ਦੱਸਦੀ ਹੈ ਕਿ ਇਸ ਵਿੱਚ ਅਨੇਕਾਂ ਸਾਖੀਆਂ ਦੇ ਅਸਲੀ ਹੋਣ ਦੀ ਝਲਕ ਹੈ। ਕੁਝ ਕੱਟ ਕੇ ਬਨਾਵਟੀ ਪਾਈਆਂ ਗਈਆਂ ਹਨ, ਕੁਝ ਨਿਰੀਆਂ ਹੀ ਬਨਾਵਟੀ ਹਨ। ਸਾਡਾ ਭਾਵ ਕੇਵਲ ਇੰਨਾ ਹੀ ਹੈ ਕਿ ਹੋਣ ਵਾਲੇ ਨੁਸਖੇ ਵਿੱਚ ਅਖੇਪ ਹੋ ਜਾਣ ਕਾਰਨ ਸਾਰੀ ਨੂੰ ਸਾਗੋ ਪਾਂਗ ਅਸਲੀ ਤੇ ਸਾਡੇ ਭਵਿੱਖਤ ਵਾਕਾਂ ਨੂੰ ਜੋ ਇਸ ਵਿੱਚ ਆਏ ਹਨ ਸਤਿਗੁਰਾਂ ਦੇ ਉਚਾਰਿਤ ਸਮਝ ਕੇ ਭੁੱਲਾਂ ਵਿੱਚ ਪੈ ਜਾਈਦਾ, ਕਿਉਂਕਿ ਅਸਲ ਅਤੇ ਅਖੇਪ ਇਸ ਸਾਖੀ ਵਿੱਚ ਇਉਂ ਰਲਗੱਡ ਕਰ ਗਏ ਹਨ ਕਿ ਉਹਨਾਂ ਨੂੰ ਨਿਖੇੜਨਾ ਬਹੁਤ ਹੀ ਮੁਸ਼ਕਲ ਹੋ ਗਿਆ ਹੈ। ਭਾਈ ਵੀਰ ਸਿੰਘ ਜੀ ਸੌ ਸਾਖੀ ਬਾਰੇ ਅੱਗੇ ਲਿਖਦੇ ਹਨ ਕਿ ਸਾਨੂੰ ਖੋਜ ਕਰਦਿਆਂ ਇਹ ਵੀ ਪਤਾ ਲੱਗਿਆ ਹੈ ਕਿ ਸੱਚਮੁੱਚ ਸੌ ਸਾਖੀ ਜੋ ਪਹਿਲਾਂ ਹੁੰਦੀ ਸੀ ਉਸ ਨੂੰ ਤੋੜ ਭੰਨ ਕਰਕੇ ਨਵੀਂ ਦੀ ਸਾਜਨਾ ਕੀਤੀ ਗਈ। ਇਸ ਤੋਂ ਬਾਅਦ ਸਿੱਖ ਪੰਥ ਦੇ ਇੱਕ ਹੋਰ ਮਹਾਨ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਲਿਖਦੇ ਹਨ ਕਿ ਇਹ ਸੌ ਸਾਖੀ ਇੱਕ ਪ੍ਰਸਿੱਧ ਪੋਥੀ ਹੈ, ਜਿਸ ਵਿੱਚ ਪਹਿਲਾਂ ਤਾਂ ਸੌ ਸਾਖੀਆਂ ਸਨ, ਪਰ ਅੱਜ ਦੇ ਸਮੇਂ ਵਿੱਚ ਵੱਧ ਦੇਖੀਆਂ ਜਾਂਦੀਆਂ ਤੇ ਕਲਮੀ ਪੋਥੀਆਂ ਦੇ ਆਪੋ ਵਿੱਚ ਦੀ ਪਾਠ ਵੀ ਨਹੀਂ ਮਿਲਦੀ। ਕਈਆਂ ਦਾ ਖਿਆਲ ਹੈ ਕਿ ਇਹ ਸੌ ਸਾਖੀ ਕਲਗੀਧਰ ਦੀ ਰਚਨਾ ਹੈ, ਪਰ ਇਸ ਦੀਆਂ ਕਵਿਤਾਵਾਂ ਪ੍ਰਗਟ ਕਰਦੀਆਂ ਹਨ ਕਿ ਇਹ ਕਿਸੇ ਸਧਾਰਨ ਵਿੱਦਿਆ ਅਤੇ ਸਧਾਰਨ ਸਮਝ ਵਾਲੇ ਸਿੱਖ ਦੀ ਕਲਮ ਤੋਂ ਲਿਖੀਆਂ ਗਈਆਂ ਹਨ, ਨਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀਆਂ। ਇਸ ਤੋਂ ਇਲਾਵਾ ਸਿੱਖ ਪੰਥ ਦੇ ਹੋਰ ਵਿਦਵਾਨ ਪ੍ਰੋਫੈਸਰ ਪਿਆਰਾ ਸਿੰਘ ਪੱਦਮ ਲਿਖਦੇ ਹਨ ਕਿ ਸਿੱਖ ਇਤਿਹਾਸ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਜਾਬ ਤੋਂ ਦੂਰ ਦੱਖਣ ਵੱਲ ਨੰਦੇੜ ਵਿੱਚ ਜੋਤੀ ਜੋਤ ਸਮਾ ਗਏ ਸਨ, ਤਾਂ ਉਸ ਵਕਤ ਪੰਜਾਬ ਦੇ ਸਿੱਖਾਂ ਦੇ ਮਨਾਂ ਤੇ ਗਹਿਰੀ ਉਦਾਸੀ ਛਾ ਗਈ ਸੀ। ਉਸ ਸਮੇਂ ਫਿਰ ਉਦਾਸ ਸਿੱਖ ਸੰਗਤਾਂ ਦੇ ਧਰਵਾਸ ਲਈ ਇੱਕ ਗੁਰਸਿੱਖ ਭਾਈ ਰਾਮ ਕੋਇਰ ਜੀ ਆਪਣੇ ਪਿੰਡ ਰਮਦਾਸ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਗੁਰੂ ਘਰ ਦੀਆਂ ਸਾਖੀਆਂ ਸੰਗਤਾਂ ਨੂੰ ਸੁਣਾਉਂਦੇ ਹੁੰਦੇ ਸਨ ਤੇ ਉਹਨਾਂ ਦਾ ਇੱਕ ਸੇਵਕ ਭਾਈ ਸਾਹਿਬ ਸਿੰਘ ਲਖਾਰੀ ਇਹਨਾਂ ਸਾਖੀਆਂ ਨੂੰ ਕਿਵੇਂ ਨਾ ਕਿਵੇਂ ਨਾਲੋਂ ਨਾਲ ਲਿਖੀ ਵੀ ਜਾਂਦਾ ਹੁੰਦਾ ਸੀ। ਹੌਲੀ-ਹੌਲੀ ਵਰ੍ਹਿਆਂ ਦੀ ਮਿਹਨਤ ਤੋਂ ਬਾਅਦ ਇਹ ਸਾਖੀ ਸੰਗ੍ਰਹਿ ਦੇ ਨਾਲ ਇੱਕ ਪੰਜ ਸੌ ਸਾਖੀ ਗ੍ਰੰਥ ਤਿਆਰ ਹੋ ਜਾਂਦਾ ਹੈ। ਇਹ ਗ੍ਰੰਥ ਫਿਰ ਭਾਈ ਸੰਤੋਖ ਸਿੰਘ ਜੀ ਪਾਸ ਗਿਆ ਤੇ ਇਸੇ ਦੇ ਆਧਾਰ ਤੇ ਹੀ ਉਹਨਾਂ ਨੇ ਸਾਰੀ ਗੁਰੂ ਕਥਾ ਲਿਖੀ ਸੀ। ਗਿਆਨੀ ਗਿਆਨ ਸਿੰਘ ਅਤੇ ਭਾਈ ਕਾਹਨ ਸਿੰਘ ਨਾਭਾ ਨੇ ਵੀ ਇਸ ਗ੍ਰੰਥ ਦੇ ਉਤਾਰੇ ਕੀਤੇ ਸਨ, ਪਰ ਹੁਣ ਇਹ ਪੰਜ ਸੌ ਸਾਖੀ ਗ੍ਰੰਥ ਦੁਰਲੱਭ ਹੈ। ਸੰਗਤਾਂ ਨੂੰ ਸਾਖੀਆਂ ਸੁਣਾਉਣ ਵਾਲੇ ਗੁਰਸਿੱਖ ਭਾਈ ਰਾਮ ਕੋਇਰ ਜੀ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਜੀ ਦੀ ਅੰਸ਼ ਬੰਸ਼ ਵਿੱਚੋਂ ਹੋਏ ਹਨ। ਭਾਈ ਰਾਮ ਕੋਇਰ ਜੀ ਬਾਬਾ ਬੁੱਢਾ ਜੀ ਦੀ ਪੰਜਵੀਂ ਪੀੜ੍ਹੀ ਵਿੱਚੋਂ ਆਉਂਦੇ ਸਨ ਤੇ ਉਹਨਾਂ ਦਾ ਜਨਮ ਸਤਾਰਾਂ ਸੌ ਉਨੱਤੀ ਬਿਕਰਮੀ ਨੂੰ ਹੋਇਆ ਤੇ ਦੇਹਾਂਤ ਉੱਨੀ ਸੌ ਉੱਨੀ ਬਿਕਰਮੀ ਨੂੰ। ਭਾਈ ਰਾਮ ਕੋਇਰ ਜੀ ਬਾਰੇ ਕਿਹਾ ਜਾਂਦਾ ਹੈ ਕਿ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਅਨੰਦਪੁਰ ਹੀ ਰਹਿੰਦੇ ਹੁੰਦੇ ਸਨ ਤੇ ਅੰਮ੍ਰਿਤਪਾਨ ਕਰਕੇ ਇਹ ਭਾਈ ਰਾਮ ਕੋਇਰ ਤੋਂ ਗੁਰਬਖਸ਼ ਸਿੰਘ ਬਣ ਗਏ। ਇੱਕ ਵਾਰ ਮਾਤਾ ਗੁਜਰੀ ਜੀ ਨੇ ਪੁੱਛਿਆ ਸੀ ਕਿ ਸ੍ਰੀ ਸੁਖਮਨੀ ਸਾਹਿਬ ਵਿੱਚ ਜੈਸੇ ਬ੍ਰਹਮ ਗਿਆਨੀ ਦਾ ਚਿੱਤਰ ਦਿੱਤਾ ਗਿਆ ਏ, ਐਸਾ ਕੋਈ ਸਿੱਖ ਅੱਜ ਹੈ? ਤਾਂ ਉਸ ਵਕਤ ਦਸਮ ਪਿਤਾ ਨੇ ਭਾਈ ਕੋਇਰ ਜੀ ਭਾਵ ਭਾਈ ਗੁਰਬਖਸ਼ ਸਿੰਘ ਵੱਲ ਇਸ਼ਾਰਾ ਕੀਤਾ ਸੀ ਕਿ ਸੁਖਮਨੀ ਸਾਹਿਬ ਵਾਲੇ ਬ੍ਰਹਮ ਗਿਆਨੀ ਭਾਈ ਗੁਰਬਖਸ਼ ਸਿੰਘ ਜੀ ਵਰਗੇ ਹੁੰਦੇ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਵੱਲ ਜੋਤੀ ਜੋਤ ਸਮਾ ਗਏ ਤਾਂ ਸਿੱਖ ਸੰਗਤਾਂ ਭਾਈ ਗੁਰਬਖਸ਼ ਸਿੰਘ ਕੋਲ ਰਮਦਾਸ ਆਉਣ ਲੱਗੀਆਂ ਤੇ ਆਪ ਜੀ ਉਹਨਾਂ ਨੂੰ ਧੀਰਜ ਦਿੰਦੇ ਰਹੇ ਤੇ ਨਾਲ ਸਾਖੀਆਂ ਸੁਣਾਉਂਦੇ। ਉਹਨਾਂ ਸਾਖੀਆਂ ਨੂੰ ਭਾਈ ਸਾਹਿਬ ਸਿੰਘ ਲਿਖਦੇ ਹੁੰਦੇ ਸਨ। ਸਿੱਖ ਪੰਥ ਦੇ ਇੱਕ ਹੋਰ ਵਿਦਵਾਨ ਡਾਕਟਰ ਗੁਰਚਰਨ ਸਿੰਘ ਨਾਇਰ ਅਨੁਸਾਰ ਨਾਮਧਾਰੀ ਸੰਪਰਦਾ ਦੇ ਮੋਢੀ ਬਾਬਾ ਰਾਮ ਸਿੰਘ ਨੇ ਅੰਗਰੇਜ਼ਾਂ ਦੀ ਹਕੂਮਤ ਵੇਲੇ ਇਸ ਪੁਸਤਕ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਦੱਸ ਕੇ ਭਰੋਸੇਯੋਗ ਪੁਸਤਕ ਕਰਾਰ ਦਿੰਦਿਆਂ ਇਸ ਵਿੱਚ ਅੰਕਿਤ ਭਵਿੱਖਬਾਣੀ ਦਾ ਪ੍ਰਚਾਰ ਆਪਣੇ ਸੂਬਿਆਂ ਦੁਆਰਾ ਕਰਵਾਇਆ, ਪਰ ਇਸ ਵਿੱਚ ਵਰਤੀ ਗਈ ਵਾਰਤਕ ਅਤੇ ਕਵਿਤਾਵਾਂ ਤੋਂ ਸਪਸ਼ਟ ਹੁੰਦਾ ਹੈ ਕਿ ਇਸ ਨੂੰ ਕਿਸੇ ਸਧਾਰਨ ਵਿਅਕਤੀ ਨੇ ਕਲਮਬੰਦ ਕੀਤਾ ਹੈ। ਇਹ ਪੰਜਾਬੀ ਵਿੱਚ ਸ਼ਾਇਦ ਪਹਿਲੀ ਪੁਸਤਕ ਸੀ ਜਿਸ ਵਿੱਚ ਅੰਗਰੇਜ਼ਾਂ ਦੀ ਕੂਟਨੀਤੀ ਦਾ ਵਿਰੋਧ ਕੀਤਾ ਗਿਆ। ਇਸੇ ਕਰਕੇ ਹੀ ਅੰਗਰੇਜ਼ੀ ਸਾਮਰਾਜ ਵਿਰੁੱਧ ਕੂਕਿਆਂ ਦੀਆਂ ਸਰਗਰਮੀਆਂ ਦੇ ਕਾਰਨਾਂ ਵਿੱਚੋਂ ਇੱਕ ਕਾਰਨ ਇਸ ਪੁਸਤਕ ਵਿੱਚ ਪ੍ਰਗਟ ਕੀਤੀ ਗਈ ਭਾਵਨਾ ਸਮਝੀ ਗਈ ਅਤੇ ਅੰਗਰੇਜ਼ ਵੀ ਇਸ ਪੋਥੀ ਦੇ ਵਿਸ਼ੇ ਵਸਤੂ ਸੰਬੰਧੀ ਸੁਚੇਤ ਹੋ ਗਏ ਸਨ। ਇਸੇ ਕਰਕੇ ਅੰਗਰੇਜ਼ਾਂ ਨੇ ਆਪਣੇ ਰਾਜ ਵਿੱਚ ਇਸ ਸੌ ਸਾਖੀ ਤੇ ਪੜ੍ਹਨ ਤੇ ਰੋਕ ਲਗਾ ਦਿੱਤੀ ਸੀ। ਕਿਹਾ ਇਹ ਵੀ ਜਾਂਦਾ ਹੈ ਕਿ ਅੰਗਰੇਜ਼ਾਂ ਨੇ ਸਰਦਾਰ ਅਤਰ ਸਿੰਘ ਭਦੌੜ ਕੋਲੋਂ ਸੌ ਸਾਖੀ ਦਾ ਅੰਗਰੇਜ਼ੀ ਵਿੱਚ ਅਨੁਵਾਦ ਵੀ ਕਰਵਾਇਆ ਸੀ, ਜੋ ਸੰਨ ਅਠਾਰਾਂ ਸੌ ਤਿਹੱਤਰ ਈਸਵੀ ਵਿੱਚ ਬਨਾਰਸ ਵਿੱਚ ਛਾਪਿਆ ਗਿਆ। ਅੰਗਰੇਜ਼ੀ ਰਾਜਕਾਲ ਵਿੱਚ ਸੌ ਸਾਖੀ ਨੂੰ ਦਿੱਤੀ ਗਈ ਮਹੱਤਤਾ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਇਸ ਪੁਸਤਕ ਦੇ ਰਚੇਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਝਿਆ ਗਿਆ, ਪਰ ਸੌ ਸਾਖੀ ਵਿੱਚ ਪ੍ਰਗਟ ਕੀਤੀਆਂ ਗਈਆਂ ਭਾਵਨਾਵਾਂ ਗੁਰੂ ਵਿਚਾਰ ਪ੍ਰਣਾਲੀ ਅਤੇ ਚਿੰਤਨ ਪੱਧਤੀ ਦੇ ਨਾਲ ਮੇਲ ਨਹੀਂ ਖਾਂਦੀਆਂ। ਡਾਕਟਰ ਗੁਰਚਰਨ ਸਿੰਘ ਨਾਇਰ ਅਨੁਸਾਰ ਇਹ ਪੋਥੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਭਾਈ ਰਾਮ ਕੁੰਵਰ ਜੀ ਭਾਵ ਭਾਈ ਗੁਰਬਖਸ਼ ਸਿੰਘ ਵੱਲੋਂ ਲਿਖਵਾਈ ਗਈ ਸੀ ਤੇ ਉਹਨਾਂ ਦੀਆਂ ਸਾਖੀਆਂ ਦਾ ਇੱਕ ਸੰਗ੍ਰਹਿ ਹੈ, ਜਿਸ ਵਿੱਚ ਖਾਲਸਾ ਰਾਜ ਅਤੇ ਜ਼ਿਆਦਾ ਅੰਗਰੇਜ਼ੀ ਰਾਜ ਸਮੇਂ ਬਾਅਦ ਵਿੱਚ ਮਿਲਾਵਟਾਂ ਕੀਤੀਆਂ ਗਈਆਂ। ਮਹਾਰਾਜਾ ਰਣਜੀਤ ਸਿੰਘ ਦੀਆਂ ਘਟਨਾਵਾਂ ਨੂੰ ਭਵਿੱਖਤ ਵਾਕਾਂ ਵਜੋਂ ਪੇਸ਼ ਕਰ ਦਿੱਤਾ ਗਿਆ। ਪਰ ਉੱਥੇ ਹੀ ਕਈ ਵਿਦਵਾਨਾਂ ਦਾ ਵਿਚਾਰ ਇਹ ਵੀ ਹੈ ਕਿ ਸੌ ਸਾਖੀ ਮਥੁਰਾ ਦਾਸ ਨਾਮ ਦੇ ਇੱਕ ਬ੍ਰਾਹਮਣ ਸਿੱਖ ਨੇ ਭਵਿੱਖਤ ਵਾਕਾਂ ਦੀ ਛੰਦਬੰਦੀ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਵਿੱਚ ਤਿਆਰ ਕੀਤੀ ਸੀ। ਇਹ ਵੀ ਅਨੁਮਾਨ ਲਗਾਇਆ ਜਾਂਦਾ ਹੈ ਕਿ ਸੌ ਸਾਖੀ ਪੰਜ ਸੌ ਸਾਖੀਆਂ ਦੇ ਸੰਗ੍ਰਹਿ ਵਿੱਚੋਂ ਹੀ ਲਈ ਗਈ ਹੈ ਤੇ ਇਸ ਵਿੱਚ ਕਈ ਰਲੇਵੇਂ ਵੀ ਕਰ ਦਿੱਤੇ ਗਏ, ਪਰ ਇਤਿਹਾਸਕ ਦ੍ਰਿਸ਼ਟੀਕੋਣ ਤੋਂ ਕਿਸੇ ਠੋਸ ਸਬੂਤ ਤੋਂ ਬਗੈਰ ਅਜਿਹਾ ਸਭ ਕੁਝ ਸਵੀਕਾਰ ਕਰਨ ਯੋਗ ਨਹੀਂ ਹੋਵੇਗਾ। ਅਸਲ ਵਿੱਚ ਸੌ ਸਾਖੀ ਦੀ ਮਸ਼ਹੂਰੀ ਇਸ ਕਰਕੇ ਜ਼ਿਆਦਾ ਹੋਈ ਕਿਉਂਕਿ ਇਸ ਵਿੱਚ ਖਾਲਸਾ ਰਾਜ ਆਉਣ ਬਾਰੇ ਗੱਲ ਕੀਤੀ ਗਈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਇਸ ਵਿੱਚ ਪਹਿਲਾਂ ਤੋਂ ਹੀ ਮਿਲਦਾ ਹੈ, ਜਿਵੇਂ ਕਿ ਇੰਦਰਾ ਗਾਂਧੀ ਦੇ ਰਾਜ ਦੀ ਗੱਲ, ਉੱਨੀ ਸੌ ਚੁਰਾਸੀ ਦੇ ਹਮਲੇ ਸੰਬੰਧੀ, ਪਾਕਿਸਤਾਨ ਦੇ ਬੰਨ ਸੰਬੰਧੀ, ਭਾਰਤ ਪਾਕਿਸਤਾਨ ਦੀ ਜੰਗ ਦੇ ਸੰਬੰਧੀ ਅਤੇ ਬੰਗਲਾਦੇਸ਼ ਬਣਨ ਬਾਰੇ ਵੀ ਜ਼ਿਕਰ ਮਿਲਦਾ। ਸੌ ਸਾਖੀ ਸੰਬੰਧੀ ਸਿੱਖ ਪੰਥ ਵਿੱਚ ਅੱਜ ਵੀ ਬਹੁਤ ਸਾਰੀ ਦੁਵਿਧਾ ਏ। ਬਹੁਤ ਸਾਰੇ ਵਿਦਵਾਨਾਂ ਦੇ ਵੱਖੋ ਵੱਖਰੇ ਵਿਚਾਰ ਹਨ। ਬਹੁਤ ਸਾਰੀਆਂ ਨਿਹੰਗ ਜਥੇਬੰਦੀਆਂ ਸੌ ਸਾਖੀ ਨੂੰ ਸੱਚ ਮੰਨਦੇ ਹਨ, ਪਰ ਕੁਝ ਆਧੁਨਿਕ ਵਿਦਵਾਨ ਜਾਂ ਅਪਗ੍ਰੇਡ ਸਿੱਖ ਇਸ ਨੂੰ ਮੁੱਢ ਤੋਂ ਹੀ ਖਾਰਜ ਕਰਦੇ। ਪ੍ਰੋਫੈਸਰ ਪਿਆਰਾ ਸਿੰਘ ਪਦਮ ਅਨੁਸਾਰ ਨਿਹੰਗ ਸਿੰਘ ਪਹਿਲਾਂ ਤੋਂ ਹੀ ਧਰਮ ਯੁੱਧ ਦੀ ਮੋਹਰਲੀ ਕਤਾਰ ਵਿੱਚ ਰਹੇ ਹਨ। ਇਹ ਉਹ ਲੋਕ ਹਨ ਜੋ ਹਮਲਾਵਰ ਕਾਬਲੀ ਪਠਾਣਾਂ ਨਾਲ ਟਾਕਰੇ ਲੈਂਦੇ ਤੇ ਉਹਨਾਂ ਨੂੰ ਮਾਰ ਖਦੇੜਦੇ ਰਹੇ। ਜਦੋਂ ਇਹ ਦਸ਼ਮੇਸ਼ ਪਿਤਾ ਦੀ ਬਾਣੀ ਨੂੰ ਪੜ੍ਹਦੇ ਨੇ ਤਾਂ ਇਹਨਾਂ ਦਾ ਨਿਸ਼ਚਾ ਹੋਰ ਵੀ ਬਲਵਾਨ ਹੋ ਜਾਂਦਾ ਹੈ। ਇਹ ਗੁਰੂ ਸਾਹਿਬ ਦੀਆਂ ਸਾਖੀਆਂ ਦੀਆਂ ਪੋਥੀਆਂ ਵੀ ਆਪਣੇ ਗਾਤਰੇ ਵਿੱਚ ਪਾ ਕੇ ਰੱਖਦੇ ਹਨ।
ਜੋ ਇਹਨਾਂ ਨੂੰ ਪ੍ਰੇਰਨਾ ਦਿੰਦੀਆਂ ਹਨ। ਜਦੋਂ ਨਿਹੰਗ ਸੌ ਸਾਖੀ ਵਿੱਚੋਂ ਵਾਕ ਲੈਂਦੇ ਹਨ ਤਾਂ ਇਹਨਾਂ ਦਾ ਹੌਸਲਾ ਦੂਣਾ ਚੌਣਾ ਹੋ ਜਾਂਦਾ। ਇਸੇ ਕਰਕੇ ਪੁਰਾਤਨ ਨਿਹੰਗ ਸਿੰਘ ਇਹ ਪੋਥੀ ਆਪਣੇ ਨਾਲ ਰੱਖਦੇ ਸਨ ਤੇ ਇਸ ਨੂੰ ਇੱਕ ਵਡਮੁੱਲਾ ਖਜ਼ਾਨਾ ਸਮਝਦੇ ਸਨ। ਸਿੱਖ ਇਤਿਹਾਸ ਦੇ ਗ੍ਰੰਥਾਂ ਵਿੱਚ ਕਈ ਥਾਵਾਂ ਤੇ ਅਜਿਹੀਆਂ ਤੁਕਾਂ ਲਿਖੀਆਂ ਮਿਲਦੀਆਂ ਹਨ, ਜਿਨ੍ਹਾਂ ਵਿੱਚ ਸਿੱਖ ਰਾਜ ਦਾ ਜ਼ਿਕਰ ਅਤੇ ਸੰਕਲਪ ਮਿਲਦਾ ਹੈ। ਕੁੱਲ ਮਿਲਾ ਕੇ ਸੌ ਸਾਖੀ ਨੂੰ ਸਿੱਖ ਪੰਥ ਦਾ ਕੁਝ ਹਿੱਸਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਮੰਨਦਾ, ਪਰ ਇਹ ਇੱਕ ਸਿਰਫ ਭਰੋਸਾ ਅਤੇ ਵਿਸ਼ਵਾਸ ਹੀ ਦੂਸਰੇ ਕੁਝ ਵਿਦਵਾਨਾਂ ਵੱਲੋਂ ਸਮਝਿਆ ਜਾਂਦਾ ਹੈ। ਕੋਈ ਇਤਿਹਾਸਕ ਪ੍ਰਮਾਣਤਾ ਜਾਂ ਹਵਾਲਾ ਕਿਤੇ ਵੀ ਨਹੀਂ ਮਿਲਦਾ। ਹੋ ਸਕਦਾ ਹੈ ਕਿ ਸੌ ਸਾਖੀ ਵਿੱਚ ਸਮੇਂ-ਸਮੇਂ ਤੇ ਮਿਲਾਵਟ ਹੁੰਦੀ ਰਹੀ ਹੋਵੇ। ਸੋ ਦੋਸਤੋ, ਇਹ ਸੀ ਸੌ ਸਾਖੀ ਦੀ ਅਸਲੀਅਤ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।